ਵਾਹਿਗੁਰੂ ਸਾਹਿਬ ਜੀ। ਫਰੀਦਾ ਨੱਢੀ ਕੰਤ ਨ ਰਾਵਿਓ, ਵੱਡੀ ਥੀ ਮੁਈ ਆਸ। ਧਨ ਕੂਕੇਂਦੀ ਗੋਰ ਮੇ ਤੈ ਸਹਿ ਨਾ ਮਿਲੀ ਆਸ। ਫਰੀਦਾ ਨੱਢੀ ਕੰਤ ਨ ਰਾਵਿਓ, ਵੱਡੀ ਥੀ ਮੁਈ ਆਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਭਗਤ ਸੇਖ ਫਰੀਦ ਜੀ ਦੇ ਸਲੋਕਾਂ ਦੀ ਸੰਥਿਆ ਸਰਵਣ ਕਰ ਰਹੇ ਹਾਂ। ਅੱਜ ਚੁਰੰਜਵੇਂ ਸ਼ਲੋਕ ਤੋਂ ਸੰਥਿਆ ਆਰੰਭ ਕਰਾਂਗੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਫਰੀਦਾ ਨੱਢੀ, ਨੱਢੀ ਨੰਨੇ ਟਿੱਪੀ ਲਾਉਣੀ ਹੈ, ਨਾਸਾਂ ਵਿੱਚ ਆਵਾਜ਼ ਕੱਢਣੀ ਹੈ, ਢੱਡੇ ਦੇ ਬਿਹਾਰੀ ਹੈ, ਡੱਡਾ ਨਹੀਂ ਲਾਉਣਾ, ਢੱਡਾ ਬੋਲਣਾ ਨੱਢੀ। ਇੱਥੇ ਜਮਕੀ ਲਾਵਾਂਗੇ। ਕੰਤ ਇੱਥੇ ਠਹਿਰਾ ਦੇਵਾਂਗੇ ਥੋੜਾ ਜਿਹਾ ਹੋਰ। ਨਾ ਰਾਵਿਓ, ਊੜਾ ਖੁੱਲੇ ਮੂੰਹ ਵਾਲਾ ਲੰਮਾ ਕਰਕੇ ਬੋਲਣਾ ਹੈ ਰਾਵਿਓ। ਇੱਥੇ ਵਿਸ਼ਰਾਮ। ਵੱਡੀ ਥੀ, ਇੱਥੇ ਠਮਕੀ। ਮੁਈ ਮੰਮੇ ਔਂਕੜ ਮੋ ਈੜੀ ਬਿਹਾਰੀ ਈ ਮੁਈ ਆਸ, ਮੁਈ ਵੱਖ ਬੋਲਣਾ ਹੈ, ਆਸ ਵੱਖ ਬੋਲਣਾ ਹੈ, ਇਕੱਠਾ ਨਹੀਂ ਬੋਲਣਾ, ਵੱਖ ਵੱਖ ਦੋਨੇ ਬੋਲਣੇ ਨੇ। ਧਾਨ ਪੋਲਾ ਜਿਹਾ ਬੋਲਣਾ, ਟਿੱਪੀ ਨਹੀਂ ਲਾਉਣੀ, ਟਿੱਪੀ ਤੋਂ ਬਿਨਾਂ ਧਾਨ ਪੋਲਾ ਜਿਹਾ ਬੋਲ ਦੇਣਾ ਹੈ। ਕੂ ਕੇਂਦੀ, ਕੱਕੇ ਦਲੈਂਕੜ ਕੂ ਲਾਉਣੀ ਹੈ, ਕੱਕੇ ਲਾਂ ਉੱਤੇ ਬਿੰਦੀ ਦੱਦੇ ਬਿਹਾਰੀ ਕੇਂਦੀ, ਕੂ ਕੇਂਦੀ, ਇਸ ਤਰ੍ਹਾਂ ਬੋਲਣਾ ਹੈ। ਇੱਥੇ ਆਪਾਂ ਜਮਕੀ ਲਾਵਾਂਗੇ। ਗੋਰ ਮੇ, ਗੋਰ ਵੱਖ ਬੋਲਣਾ, ਮੇ ਵੱਖ ਬੋਲਣਾ ਹੈ। ਇੱਥੇ ਡਲਾਵਾਂ ਲਾ ਕੇ ਮੈਂ ਨਹੀਂ ਬੋਲਣਾ, ਡਲਾਵਾਂ ਨਹੀਂ ਲੱਗੀਆਂ, ਲਾਂ ਲੱਗੀ ਹੈ, ਨਾਲ ਬਿੰਦੀ ਲੱਗੀ ਹੈ, ਬਿੰਦੀ ਬੋਲਣੀ ਹੈ, ਇਹਦੀ ਆਵਾਜ਼ ਨਾਸਾਂ ਵਿੱਚ ਆਵੇਗੀ ਮੇ, ਇਸ ਤਰ੍ਹਾਂ ਬੋਲਣਾ ਹੈ। ਇੱਥੇ ਵਿਸ਼ਰਾਮ। ਤੈ ਸਹਿ ਵੱਖ ਵੱਖ ਬੋਲਣੇ ਨੇ, ਇਕੱਠੇ ਨਹੀਂ ਬੋਲਣੇ। ਇੱਥੇ ਠਮਕੀ। ਨਾ ਨੰਨੇ ਕੰਨਾ ਲੰਮਾ ਕਰਕੇ ਬੋਲਣਾ ਹੈ। ਮਿਲੀ ਆਸ, ਮਿਲੀ ਬੋਲ ਕੇ ਆਸ ਬੋਲਣਾ ਹੈ, ਇਕੱਠਾ ਬੋਲਣਾ ਹੈ ਮਿਲੀ ਆਸ। ਫਰੀਦਾ ਇੱਥੇ ਜਮਕੀ। ਸਿਰ ਪਲਿਆ, ਪਲਿਆ ਪੋਲਾ ਬੋਲਣਾ ਹੈ। ਦਾੜੀ, ਰਾੜੇ ਦੇ ਪੈਰ ਤੇ ਹਲੰਤ ਲਾ ਕੇ ਭਾਰਾ ਬੋਲਣਾ ਦਾੜੀ। ਪਲੀ, ਪਲੀ ਪੋਲਾ ਬੋਲਣਾ ਹੈ। ਇੱਥੇ ਵਿਸ਼ਰਾਮ। ਮੁੱਛਾਂ, ਮੰਮੇ ਔਂਕੜ ਉੱਤੇ ਅਧਕ, ਛੱਛੇ ਕੰਨਾ ਉੱਤੇ ਬਿੰਦੀ, ਮੁੱਛਾਂ ਭੀ ਪਲੀਆਂ, ਪਲੀਆਂ ਐੜੇ ਕੰਨਾਂ ਉੱਤੇ ਬਿੰਦੀ ਹੈ।
ਭਲੀਆਂ ਪੋਲਾ ਬੋਲਣਾ ਹੈ। ਰੇ ਮਨ ਗਹਿਲੇ, ਗਹਿਲੇ ਗੱਗਾ ਹਾਏ ਸਾਰੀ ਗਹਿ ਬੋਲ ਕੇ ਲੇ ਸੰਬੰਧਕ ਕਰਕੇ ਬੋਲਣਾ ਹੈ ਗਹਿਲੇ। ਬਾਵਲੇ ਇੱਥੇ ਵਿਸ਼ਰਾਮ। ਮਾਣੇ ਕਿਆ ਰਲੀਆਂ, ਰਲੀਆਂ ਪੋਲਾ ਬੋਲਣਾ ਹੈ। ਫਰੀਦਾ ਇੱਥੇ ਜਮਕੀ। ਕੋਠੇ ਧੁਖਣ ਧੱਦੇ ਔਂਕੜ ਉੱਤੇ ਅਧਕ ਕੱਕਾ ਨਾਣੇ ਔਂਕੜ ਧੁਖਣ। ਕੇਤੜਾ, ਕੇਤੜਾ ਕੱਕੇ ਲਾਂ ਉੱਤੇ ਅਧਕ ਤੱਤਾ ਰਾੜੇ ਕੰਨਾ ਕੇਤੜਾ। ਧੁਖਣ ਵੀ ਭਾਰਾ ਬੋਲਣਾ ਹੈ, ਕੇਤੜਾ ਵੀ ਭਾਰਾ ਬੋਲਣਾ ਹੈ। ਪੇਰ ਨੀਂਦੜੀ ਨਿਵਾਰ। ਜੋ ਦੇਹ ਦੱਦੇ ਸਿਆਰੀ ਆਹਾ ਮੁਕਤਾ ਦੇਹ। ਲੱਦੇ ਲੱਲੇ ਅਧਕ ਧੱਦੇ ਲਾਂ ਲੱਦੇ। ਗਾਨ ਵੇ, ਗਾਨ ਵੇ ਇਕੱਠਾ ਬੋਲਣਾ ਹੈ, ਗਾਨ ਬੋਲ ਕੇ ਵੇ ਸੰਬੰਧਕ ਬੋਲਣਾ ਗਾਨ ਵੇ। ਇੱਥੇ ਵਿਸ਼ਰਾਮ। ਗਏ ਵੇਲਾੜ, ਵੇਲਾੜ। ਫਰੀਦਾ ਇੱਥੇ ਜਮਕੀ। ਕੋਠੇ ਮੰਡਪ ਮਾੜੀਆ ਇੱਥੇ ਵਿਸ਼ਰਾਮ। ਏਤ ਇੱਥੇ ਠਮਕੀ। ਨਾ ਲਾਏ ਈੜੀ ਲਾਂ ਚਿੱਤ। ਮਿੱਟੀ ਭਈ ਆਤੋਲ ਵੀ, ਆਤੋਲ ਬੋਲ ਕੇ ਵੀ ਸੰਬੰਧਕ ਬੋਲਣੀ ਹੈ। ਆਤੋਲ ਵੀ ਇੱਥੇ ਵਿਸ਼ਰਾਮ। ਕੋਇ ਇੱਥੇ ਠਮਕੀ। ਨਾ ਹੋਸੀ ਇਕੱਠਾ ਬੋਲਣਾ, ਵੱਖ ਨਹੀਂ ਬੋਲਣਾ। ਮਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।